ਗਿੱਦੜਬਾਹਾ ਨੇੜਲੇ ਪਿੰਡ ਮਧੀਰ ਦੇ ਵਿੱਚ ਵੀਟ ਗ੍ਰਾਸ ਦੇ ਲੰਗਰ ਦੀ ਸੇਵਾ 15 ਜਨਵਰੀ ਤੋਂ ਲਗਾਤਾਰ ਜਾਰੀ ਹੈ। ਇਹ ਸੇਵਾ ਨੌਜਵਾਨ ਵੀਰਾਂ ਵੱਲੋਂ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਕੀਤੀ ਜਾ ਰਹੀ ਹੈ ਤੇ ਮਾਰਚ ਤੱਕ ਜਾਰੀ ਰਹੇਗੀ। ਵੀਟ ਗ੍ਰਾਸ ਤਿਆਰ ਕਰਨ ਦੇ ਲਈ ਨੌਜਵਾਨ ਵੀਰ ਸਵੇਰੇ 4 ਵਜੇ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਕੇ ਉੱਗੀ ਹੋਈ ਕਣਕ ਨੂੰ ਚੰਗੀ ਤਰੀਕੇ ਦੇ ਨਾਲ ਕੱਟ ਕੇ ਉਸ ਤੋਂ ਬਾਅਦ ਪਾਣੀ ਦੇ ਨਾਲ ਕਣਕ ਨੂੰ ਧੋਤਾ ਜਾਂਦਾ ਹੈ। ਉਸ ਤੋਂ ਬਾਅਦ ਕੁੰਡੇ ਘੋਟੇ ਨਾਲ ਕੁੱਟ ਕੇ ਮਸ਼ੀਨ ਦੁਆਰਾ ਜੂਸ ਕੱਢਿਆ ਜਾਂਦਾ ਹੈ ਅਤੇ ਨਾਲ ਦੀ ਨਾਲ ਸੰਗਤਾਂ ਨੂੰ ਪਰ ਵਿਅਕਤੀ 30 ml ਦੇ ਹਿਸਾਬ ਨਾਲ ਜੂਸ ਪਿਲਾਇਆ ਜਾਂਦਾ ਹੈ। ਵੱਡੀ ਗਿਣਤੀ ਵਿੱਚ ਸੰਗਤਾਂ ਪਿੰਡੋਂ ਅਤੇ ਆਸ-ਪਾਸ ਦੇ ਪਿੰਡਾਂ ਤੋਂ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਕੇ ਜੂਸ ਪੀਂਦੀਆਂ ਨੇ। ਨੌਜਵਾਨ ਵੀਰਾਂ ਨੇ ਦੱਸਿਆ ਕਿ ਤਕਰੀਬਨ ਹਰ ਰੋਜ਼ 300 ਵਿਅਕਤੀ ਇੱਥੋਂ ਜੂਸ ਪੀ ਕੇ ਜਾਂਦਾ ਹੈ। ਇਹ ਜੂਸ ਗੁਰਦੁਆਰਾ ਸਾਹਿਬ ਵਿਖੇ ਸਵੇਰੇ 5 ਵਜੇ ਤੋਂ ਲੈ ਕੇ 7 ਵਜੇ ਤੱਕ ਪਿਲਾਇਆ ਜਾਂਦਾ ਹੈ। ਜਾਣਕਾਰੀ ਦਿੰਦਿਆਂ ਨੌਜਵਾਨ ਵੀਰਾਂ ਅਤੇ ਪ੍ਰਬੰਧਕ ਕਮੇਟੀ ਨੇ ਦੱਸਿਆ ਕਿ ਇਹ ਜੂਸ ਲਈ ਔਰਗੈਨਿਕ ਕਣਕ ਉਗਾਈ ਜਾਂਦੀ ਹੈ ਅਤੇ ਕੁਦਰਤੀ ਮਿੱਟੀ ਜੋ ਕਿ ਰੇਹ ਸਪਰੇਅ ਤੋਂ ਮੁਕਤ ਹੁੰਦੀ ਹੈ, ਉਸ ਵਿੱਚ ਕਣਕ ਨੂੰ ਉਗਾਉਂਦੇ ਹਨ। ਜਦੋਂ ਕਣਕ ਉੱਗ ਜਾਂਦੀ ਹੈ, ਕੱਟਣ ਦੇ ਲਾਇਕ ਹੋ ਜਾਂਦੀ ਹੈ, ਤਾਂ ਉਸ ਤੋਂ ਬਾਅਦ ਜੂਸ ਦੀ ਪ੍ਰਕਿਰਿਆ ਜਿਹੜੀ ਹੈ ਉਹ ਸ਼ੁਰੂ ਹੁੰਦੀ ਹੈ। ਉਹਨਾਂ ਦੱਸਿਆ ਕਿ ਇਸ ਜੂਸ ਦੇ ਵਿੱਚ ਸਰੀਰ ਲਈ ਲੋੜੀਂਦੇ 93 ਤੱਤ ਮੌਜੂਦ ਹੈ। ਇਸ ਤੋਂ ਇਲਾਵਾ ਇਹ ਜੂਸ ਕੈਂਸਰ ਵਰਗੇ ਭਿਆਨਕ ਰੋਗ ਨਾਲ ਲੜਨ ਦੀ ਸਮਰੱਥਾ ਵੀ ਰੱਖਦਾ ਹੈ। ਨਾਲ ਹੀ ਸ਼ੂਗਰ, ਗਠੀਆ, ਬਵਾਸੀਰ, ਸਾਹ ਦੀ ਬਿਮਾਰੀ, ਪਾਚਨ ਕਿਰਿਆ, ਵਾਧਾ ਵਜਨ ਵਰਗੀਆਂ ਹੋਰ ਅਨੇਕਾਂ ਬਿਮਾਰੀਆਂ ਇਸ ਜੂਸ ਪੀਣ ਦੇ ਨਾਲ ਠੀਕ ਹੁੰਦੀਆਂ ਨੇ। ਜੂਸ ਪੀ ਕੇ ਲਾਹਾ ਲੈ ਰਹੀ ਸੰਗਤ ਨੇ ਦੱਸਿਆ ਕਿ ਨੌਜਵਾਨ ਵੀਰਾਂ ਦਾ ਇਹ ਉਪਰਾਲਾ ਉਹਨਾਂ ਨੂੰ ਬਹੁਤ ਵਧੀਆ ਲੱਗਿਆ, ਜਿੱਥੇ ਕਿ ਨੌਜਵਾਨ ਵੀਰਾਂ ਨੇ ਲੋਕਾਂ ਦੀ ਸਿਹਤ ਦਾ ਖਿਆਲ ਰੱਖਦੇ ਹੋਏ ਇਹ ਉਪਰਾਲਾ ਕੀਤਾ ਹੈ, ਉੱਥੇ ਹੀ ਨੌਜਵਾਨ ਇਸ ਉਪਰਾਲੇ ਦੇ ਨਾਲ ਨਸ਼ਿਆਂ ਤੋਂ ਵੀ ਬਚੇ ਰਹਿਣਗੇ ਤੇ ਹੋਰ ਨੌਜਵਾਨਾਂ ਦੇ ਲਈ ਵੀ ਇੱਕ ਮਿਸਾਲ ਪੈਦਾ ਕਰਨਗੇ। ਆਓ ਕਰਦੇ ਹਾਂ ਪ੍ਰਬੰਧਕਾਂ ਨਾਲ ਗੱਲਬਾਤ ਤੇ ਨੌਜਵਾਨ ਵੀਰਾਂ ਨੇ ਇਸ ਬਾਰੇ ਜਾਣਕਾਰੀ ਦਿੱਤੀ। ਆਓ ਦੇਖਦੇ ਹਾਂ ਵੀਡੀਓ।
ਹਾਂਜੀ ਬਾਈ ਜੀ, ਜਿਹੜਾ ਮਧੀਰ ਪਿੰਡ ਦੇ ਵਿੱਚ ਵੀਟ ਗ੍ਰਾਸ ਦਾ ਲੰਗਰ ਚੱਲ ਰਿਹਾ, ਇਹ ਕਦੋਂ ਤੋਂ ਚੱਲ ਰਿਹਾ ਤੇ ਕਦੋਂ ਤੱਕ ਚੱਲਣਾ ਜੀ?
ਇਹ ਜੀ 15 ਜਨਵਰੀ ਤੋਂ ਸਟਾਰਟ ਕੀਤਾ ਜੀ ਆਪਾਂ ਤੇ 1 ਮਾਰਚ ਤੱਕ ਚੱਲਣਾ ਜੀ ਇਹ। ਤੇ ਇਹ ਆਪਾਂ ਨੂੰ ਹੁਸਨਾਰ ਵਾਲੇ ਨੌਜਵਾਨ ਸੇਵਾ ਸੁਸਾਇਟੀ ਵਾਲਿਆਂ ਨੇ ਪ੍ਰੇਰਿਤ ਕੀਤਾ ਸੀ, ਬਾਈ ਭਿੰਦਾ ਤੇ ਬਾਈ ਜੋਧੇ ਵਰਗਿਆਂ ਨੇ। ਤੇ ਸਾਡਾ ਵਧੀਆ ਸਾਨੂੰ ਉਹਨਾਂ ਨੇ ਸਹਿਯੋਗ ਦਿੱਤਾ ਜੀ। ਤੇ ਰੋਜ਼ ਹੀ ਉਹ ਸਾਨੂੰ ਪੁੱਛਦੇ ਵੀ ਆ ਵੀ ਕੀ ਸੰਗਤ ਦਾ ਸਹਿਯੋਗ ਆ ਨਾ, ਤੇ ਸਾਡੀ ਵਧੀਆ ਉਹਨਾਂ ਨੇ ਸਾਡਾ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ ਅਸੀਂ, ਤੇ ਉਹਨਾਂ ਨੇ ਬਹੁਤ ਸਹਿਯੋਗ ਦਿੱਤਾ ਜੀ ਸਾਡਾ।
ਬਾਈ ਜੀ, ਵੀਟ ਗ੍ਰਾਸ ਚਲਾਉਣ ਦੇ ਵਿੱਚ ਨੌਜਵਾਨਾਂ ਦਾ ਕਿੰਨਾ ਕੁ ਸਹਿਯੋਗ ਰਹਿੰਦਾ ਤੁਹਾਨੂੰ ਜਾਂ ਪਿੰਡ ਵਾਲਿਆਂ ਦਾ?
ਜੀ ਸਾਨੂੰ ਪਿੰਡ ਵਾਲਿਆਂ ਦਾ ਵੀ ਬਹੁਤ ਸਹਿਯੋਗ ਆ ਜੀ ਤੇ ਸਾਡੇ ਸੇਵਾਦਾਰ ਭਰਾਵਾਂ ਦਾ ਵੀ ਬਹੁਤ ਸਹਿਯੋਗ ਆ ਜੀ ਸਾਨੂੰ, ਕਿਉਂਕਿ 3:30 ਵਜੇ 4 ਵਜੇ ਅਸੀਂ ਗੁਰੂ ਘਰ ਪਹੁੰਚ ਜਾਂਦੇ ਹਾਂ ਜੀ ਸੁਬਾਹ, ਤੇ 7:30 ਵਜੇ ਤੱਕ ਸਾਡੀ ਡਿਊਟੀ ਹੁੰਦੀ ਹੈ ਜੀ। ਇੱਥੇ ਸਾਰੇ ਸੇਵਾਦਾਰ ਭਰਾ ਸਾਡੇ ਨਾਲ ਰਹਿੰਦੇ ਆ ਜੀ।
ਠੀਕ ਹੈ, ਜੇਕਰ ਇਸ ਵਾਰ ਤੁਹਾਨੂੰ ਸੰਗਤ ਦਾ ਵਧੀਆ ਰਿਸਪੌਂਸ ਮਿਲਦਾ ਜਾਂ ਨੌਜਵਾਨਾਂ ਦਾ ਸਾਥ ਮਿਲਦਾ, ਕੀ ਆਉਣ ਵਾਲੇ ਸਾਲਾਂ 'ਚ ਵੀ ਤੁਸੀਂ ਇਹ ਸੇਵਾ ਜਾਰੀ ਰੱਖੋ?
ਹਾਂਜੀ, ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਆਉਣ ਵਾਲੇ ਸਾਲਾਂ 'ਚ ਵੀ ਇਹ ਜਾਰੀ ਰੱਖਾਂਗੇ ਜੀ। ਐਤਕੀ ਤਾਂ ਅਸੀਂ ਥੋੜ੍ਹਾ ਜਿਹਾ ਲੇਟ ਹੋ ਗਏ ਜੀ, ਅੱਗੇ ਤੋਂ ਅਸੀਂ 1 ਦਸੰਬਰ ਤੋਂ ਸ਼ੁਰੂ ਕਰ ਦਿਆ ਕਰਾਂਗੇ ਜੀ ਤੇ 1 ਮਾਰਚ ਤੱਕ ਰੱਖਿਆ ਕਰਾਂਗੇ ਜੀ।
ਇੱਕ ਬਾਈ ਜੀ, ਵੀਟ ਗ੍ਰਾਸ ਹੈ, ਕਿਉਂ ਪੀਣਾ ਚਾਹੀਦਾ, ਕੀ ਫਾਇਦਾ ਹੁੰਦਾ ਇਹਦਾ ਵੀਟ ਗ੍ਰਾਸ?
ਇਹਦੇ ਜੀ ਵੀਟ ਗ੍ਰਾਸ ਦੇ ਬਹੁਤ ਫਾਇਦੇ ਆ ਜੀ, ਜਿਵੇਂ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਇਹਨਾਂ ਨੂੰ ਜੜ੍ਹੋਂ ਖਤਮ ਕਰਦਾ ਜੀ ਇਹ ਵੀਟ ਗ੍ਰਾਸ, ਜਿਵੇਂ ਸ਼ੂਗਰ ਹੋ ਗਿਆ ਤੇ ਹੋਰ ਕਈ ਬਿਮਾਰੀਆਂ ਜੀ ਜਿਨ੍ਹਾਂ ਦਾ ਲਈ ਇਹ ਬਹੁਤ ਲਾਹੇਵੰਦ ਆ ਜੀ, ਜੜ੍ਹ ਤੋਂ ਖਤਮ ਕਰਨ ਦੀ ਤਾਕਤ ਰੱਖਦਾ ਜੀ ਇਹ। ਮੰਨ ਲਓ ਆਪਣੇ ਸਰੀਰ 'ਚ 105 ਤੱਤ ਆ ਜੀ, ਜ਼ਰੂਰੀ ਹੁੰਦੇ ਆ ਆਪਾਂ ਨੂੰ ਚਾਹੀਦੇ, ਤੇ ਇਹ ਇਕੱਲੇ ਵੀਟ ਗ੍ਰਾਸ 'ਚ 93 ਤੱਤ ਮੌਜੂਦ ਆ ਜੀ ਤੇ ਬਹੁਤ ਸਾਰੀਆਂ ਬਿਮਾਰੀਆਂ ਨੂੰ ਠੀਕ ਕਰਨ ਦੀ ਸਮਰੱਥਾ ਰੱਖਦਾ ਜੀ ਇਹ।
ਤੇ ਇੱਕ ਕਿੰਨਾ ਲੈਣਾ ਚਾਹੀਦਾ ਹੈ, ਪੀਣ ਦੀ ਵਿਧੀ ਕੀ ਹੈ ਜੀ?
ਪੀਣ ਦੀ ਵਿਧੀ ਇਹ ਹੈ ਜੀ, ਇੱਕ ਤਾਂ ਖਾਲੀ ਪੇਟ ਪੀਣਾ ਚਾਹੀਦਾ ਜੀ ਤੇ ਇਹ 20 ml ਪੀਣਾ ਚਾਹੀਦਾ ਜੀ ਇੱਕ ਜਾਣੇ ਨੂੰ, ਤੇ ਜਿਹਨੂੰ ਜ਼ਿਆਦਾ ਜਿਵੇਂ ਕੈਂਸਰ ਲਾਸਟ ਸਟੇਜ ਤੇ ਆ ਜੀ ਉਹਦੇ ਲਈ 50 ml ਆ ਜੀ, ਤੇ ਬਾਕੀ ਆਮ ਤਾਂ 20 ml ਹੀ ਪੀਣਾ ਚਾਹੀਦਾ ਜੀ ਇਹ। ਤੇ ਉਸ ਤੋਂ ਬਾਅਦ ਘੰਟਾ ਕੁਝ ਖਾਣਾ ਪੀਣਾ ਨਹੀਂ ਗਾ ਜੀ।
ਜੀ, ਪਹਿਲਾਂ ਨਿਰਣੇ ਕਾਲਜ ਪੀਣਾ ਹੈ।
ਹਾਂ, ਨਿਰਣੇ ਕਾਲਜ ਪੀਣਾ ਜੀ।
ਠੀਕ ਹੈ, ਕੀ ਅਪੀਲ ਕਰੋਗੇ ਜਿਹੜੇ ਸੰਗਤ ਹਜੇ ਪੀਣ ਨੂੰ ਰਹਿੰਦੀ ਹੈ, ਜਿਨ੍ਹਾਂ ਨੂੰ ਨਹੀਂ ਪਤਾ ਇਹਦੇ ਬਾਰੇ 'ਚ?
ਅਸੀਂ ਤਾਂ ਇਹ ਕਹਿਣੇ ਆ ਜੀ ਵੱਧ ਤੋਂ ਵੱਧ ਸੰਗਤ ਪਹੁੰਚੇ ਤੇ ਇਸ ਚੀਜ਼ ਦਾ ਲਾਹਾ ਲਹੇ ਜੀ, ਕਿਉਂਕਿ ਇਹ ਚੀਜ਼ਾਂ ਬਹੁਤ ਘੱਟ ਆਉਂਦੀਆਂ ਜੀ। ਆਪਣੇ ਮੈਨੂੰ ਲੱਗਦਾ ਆਲ ਇੰਡੀਆ 'ਚ ਹੀ ਪਹਿਲਾ ਹੁਸਨਾਰ ਚੱਲ ਰਿਹਾ ਜੀ ਤੇ ਦੂਜਾ ਆਪਣੇ ਪਿੰਡ ਮਧੀਰ ਦੇ ਵਿੱਚ ਹੈ ਜੀ।
ਇੱਕ ਇੱਥੇ ਤੁਹਾਡੇ ਪਿੰਡ ਦੇ ਵਿੱਚ ਬਾਹਰੋਂ ਵੀ ਸੰਗਤ ਪੀਣ ਵਾਸਤੇ ਆਉਂਦੀ ਹੈ ਜੀ?
ਹਾਂਜੀ, ਬਾਹਰੋਂ ਆਉਂਦੀ ਹੈ ਜੀ, ਕਈ ਪਿੰਡਾਂ ਜਿਵੇਂ ਰਖਾਲਾ, ਗੁਰੂਸਾਰਾ ਤੇ ਕੋਟ ਭਾਈ ਤੋਂ ਸੰਗਤ ਆ ਰਹੀ ਹੈ ਜੀ, ਵਧੀਆ ਸਹਿਯੋਗ ਵੀ ਦੇ ਰਹੇ ਆ ਜੀ।
ਇਹ ਵੀਟ ਗ੍ਰਾਸ ਤਿਆਰ ਕਰਨ ਦੇ ਲਈ ਕੀ ਵਿਧੀ ਕੀ ਹੈ ਇਹਦੀ, ਕਿਹੜੀ ਕਣਕ ਵਰਤਦੇ ਹੋ?
ਪਹਿਲਾਂ ਤਾਂ ਸਾਰੀ ਸੰਗਤ ਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦੇ ਲਈ ਸਭ ਤੋਂ ਪਹਿਲਾਂ ਤਾਂ ਜੀ ਮਿੱਟੀ ਆਈ ਜੋ ਕਿ ਆਰਗੈਨਿਕ ਵਰਤੀ ਜਾਂਦੀ ਆ, ਜੋ ਕਿ ਬਿਨਾਂ ਰੇਹ ਸਪਰੇਅ ਵਾਲੀ ਮਿੱਟੀ ਚਾਹੀਦੀ ਆ। ਉਸ ਤੋਂ ਬਾਅਦ ਇਹਦੇ ਵਿੱਚ ਜੋ ਕਣਕ ਆ ਉਹ ਵੀ ਆਰਗੈਨਿਕ ਵਰਤੀ ਜਾਣੀ ਚਾਹੀਦੀ ਹੈ, ਜੋ ਕਿ ਮੱਧ ਪ੍ਰਦੇਸ਼ ਦੀ ਬ੍ਰਾਂਡ ਆ, ਸਨ ਬ੍ਰਾਂਡ, ਉਹ ਕਣਕ ਵਰਤਦੇ ਆ ਜੀ। ਜਿਸ ਵਿੱਚ ਕਿ ਅਸੀਂ ਟਰੇ ਨੂੰ ਪਹਿਲਾਂ 1.5 ਤੋਂ 2 ਇੰਚ ਮਿੱਟੀ ਪਾ ਕੇ ਉਹਦੇ ਵਿੱਚ ਪਾਣੀ ਛਿੜਕ ਕੇ ਉਸ ਤੋਂ ਬਾਅਦ 200 ਤੋਂ 300 ਗ੍ਰਾਮ ਉਹਦੇ ਵਿੱਚ ਕਣਕ ਦਾ ਬੀਜ ਪਾਇਆ ਜਾਂਦਾ, ਜੋ ਬੀਜ ਪਾ ਕੇ ਉਹਨੂੰ ਉਗਰਾਇਆ ਜਾਂਦਾ, ਜੋ ਕਿ 14-15 ਦਿਨਾਂ ਵਿੱਚ ਕਣਕ ਉਗਰਾ ਕੇ ਤਿਆਰ ਕੀਤੀ ਜੋ ਕਿ ਜੂਸ ਬਣਾਉਣ ਦੇ ਕਾਬਲ ਹੋ ਜਾਂਦੀ ਹੈ।
ਜੀ, ਇਹ ਜਿਹੜੀ ਕਣਕ ਆ, ਇਹਨੂੰ ਡੇਲੀ ਇਹਦੀ ਦੇਖ ਰੇਖ ਕਿਵੇਂ ਕਰਦੇ ਹੋ?
ਡੇਲੀ ਦੇਖ ਰੇਖ ਕਰਦੇ ਇਹਨੂੰ, ਜਿਸ ਲੋੜ ਦੇ ਹਿਸਾਬ ਨਾਲ ਇਹਨੂੰ ਪਾਣੀ ਸੁਬਾਹ ਸ਼ਾਮ ਪਾਉਣਾ ਪੈਂਦਾ ਜੀ।
ਜੀ, ਤੇ ਉਸ ਤੋਂ ਬਾਅਦ ਫਿਰ ਵੀਟ ਜਦੋਂ ਤਿਆਰ ਕਰਦੇ ਹੋ ਨਾ, ਤਿਆਰ ਕਿਵੇਂ ਕਰਦੇ ਹੋ ਫਿਰ? ਕਣਕ ਜਦੋਂ ਤਿਆਰ ਹੋ ਜਾਂਦੀ ਹੈ ਫਿਰ ਵੀਟ ਜੂਸ ਕਿਵੇਂ ਨਿਕਲਦਾ ਇਹਦਾ?
ਜਦੋਂ ਵੀ ਇਹ ਕਣਕ ਤਿਆਰ ਹੋ ਜਾਂਦੀ ਹੈ, ਇਹਨੂੰ ਪਹਿਲਾਂ ਕਟਾਈ ਕਰਕੇ ਫਿਰ ਉਸ ਤੋਂ ਬਾਅਦ ਜੜ੍ਹਾਂ ਦੇ ਥੱਲੇ ਪਾਸੇ ਜਾਲਾਂ ਦਾ ਉਸ ਦੀ ਕਟਾਈ ਕਰਕੇ ਉਸ ਤੋਂ ਬਾਅਦ ਇਹਨੂੰ ਸਾਫ਼ ਪਾਣੀ ਨਾਲ ਧੋ ਕੇ ਉਸ ਤੋਂ ਬਾਅਦ ਕੁੰਡੇ ਘੋਟੇ ਵਿੱਚ ਕੁੱਟ ਕੇ ਮਸ਼ੀਨ ਰਾਹੀਂ ਇਹਨੂੰ ਕੱਢ ਕੇ ਉਸ ਤੋਂ ਬਾਅਦ ਸੰਗਤਾਂ ਨੂੰ ਸੇਵਨ ਕਰਾਇਆ ਜਾਂਦਾ।
ਇੱਕ ਬਾਈ ਜੀ, ਮਧੀਰ ਜਿਹੜਾ ਵੀਟ ਗ੍ਰਾਸ ਦਾ ਲੰਗਰ ਚੱਲ ਰਿਹਾ, ਤਾਂ ਡੇਲੀ ਕਿੰਨੇ ਕੁ ਜਿਹੜੀ ਸੰਗਤ ਹੈ ਜਿਹੜੀ ਵੀਟ ਗ੍ਰਾਸ ਦਾ ਜਿਹੜਾ ਸੇਵਨ ਕਰ ਲੈਂਦੀ ਹੈ?
300 ਬੰਦਾ ਡੇਲੀ ਦਾ ਹੀ ਲੱਗ ਹੀ ਜਾਂਦਾ ਜੀ।
300 ਬੰਦਾ। ਇਹਦੇ ਵਿੱਚ ਆਪਾਂ ਇਹ ਗੱਲ ਕਰੀਏ, ਸੰਗਤ ਤੁਹਾਡੇ ਪਿੰਡ ਬਾਹਰੋਂ ਵੀ, ਹੋਰ ਪਿੰਡਾਂ ਚੋਂ ਵੀ ਆ?
ਬਾਹਰੋਂ ਵੀ ਆਉਂਦੀ ਹੈ ਜੀ।
ਠੀਕ ਹੈ, ਕੀ ਕਹਿਣਾ ਚਾਹੋਗੇ ਹੋਰ ਲੋਕਾਂ ਨੂੰ, ਕੀ ਅਪੀਲ ਕਰ?
ਵੀ ਹੋਰ ਵੀ ਲੋਕ ਆਇਆ ਕਰਨ ਪੀਣ ਵਾਸਤੇ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਇਹ ਸਾਡੇ ਪਿੰਡ wheat grass ਦਾ ਜਿਹੜਾ ਲੰਗਰ ਲੱਗਿਆ ਹੈ, ਪਿੰਡ ਦੇ ਸਹਿਯੋਗ ਨਾਲ, ਮਤਲਬ ਸਤਿਕਾਰ ਕਮੇਟੀ ਨੇ ਲਾਇਆ, ਇਹਦੇ ਬਹੁਤ ਗੁਣ ਆ ਜੀ। ਸਾਨੂੰ 15 ਤਰੀਕ ਤੋਂ ਹੀ ਪੀਣ ਲੱਗੇ ਆ, ਸਾਨੂੰ ਸਰੀਰ ਦੱਸਦਾ ਵੀ ਇਹਦੇ 'ਚ ਬਹੁਤ ਵੱਡੇ ਗੁਣ ਹੈ ਤੇ ਇਹ ਪੀਣਾ ਚਾਹੀਦਾ ਜੀ। ਸਾਰੇ ਹੁੰਮ ਹੁਮਾ ਕੇ ਆ ਕੇ ਬਾਹਰੋਂ ਅੰਦਰੋਂ ਪੀਂਦੇ ਆ ਸਾਡੇ। ਅਸੀਂ ਤਾਂ ਇਹੀ ਆਨੇ ਉਤਸ਼ਾਹ ਬਣਿਆ ਰਵੇ ਇਸੇ ਤਰ੍ਹਾਂ।
ਪਿੰਡ ਦਾ ਜੀ ਬਹੁਤ ਸਹਿਯੋਗ ਹੈ ਸਾਡੇ ਨੌਜਵਾਨਾਂ ਨੂੰ, ਆਨੇ ਵੱਧ ਤੋਂ ਵੱਧ ਇਸ ਪਾਸੇ ਲੱਗੋ ਤੇ ਲੋਕਾਂ ਦੀ ਸੇਵਾ ਕਰੋ, ਨਾਲੇ ਆਪ ਤੰਦਰੁਸਤ ਹੋ। ਬਹੁਤ ਵਧੀਆ ਚੀਜ਼ ਹੈ ਇਹ, ਹਾਜ਼ਮੇ ਲਈ ਵੀ, ਤੇਜ਼ਾਬ ਨਹੀਂ ਬਣਨ ਦਿੰਦਾ, ਬਹੁਤ ਠੀਕ ਚੀਜ਼ ਹੈ।
ਜੀ ਵੀਰ ਜੀ, ਪਹਿਲਾਂ ਤਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹਿਲਾਂ ਤਾਂ ਧੰਨਵਾਦੀ ਹਾਂ ਜਿਨ੍ਹਾਂ ਨੇ ਆ ਕੇ ਆਪਦੇ ਚੈਨਲ ਤੇ ਇਹ ਸਾਡੀ ਵੀਡੀਓ ਪਾ ਰਹੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਦੂਸਰਾ, ਜਿਹੜੇ ਆਪਣੇ ਨੌਜਵਾਨ ਵੀਰ ਆ ਸੇਵਾ ਸੁਸਾਇਟੀ ਵਾਲੇ, ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ। ਬਹੁਤ ਹੀ ਵਧੀਆ wheat grass ਆ, ਬੱਚੇ ਬਹੁਤ ਮਿਹਨਤੀ ਆ, ਚੰਗੇ ਪਾਸੇ ਲੱਗੇ ਆ ਪਿੰਡ ਦੇ ਨੌਜਵਾਨ ਵੀਰ ਆ। ਇਸ ਤਰ੍ਹਾਂ ਨਸ਼ਿਆਂ ਤੋਂ ਵੀ ਬਚਣਗੇ ਤੇ ਦੂਸਰਾ ਪਿੰਡ ਵਾਸੀਆਂ ਨੂੰ ਚੰਗੀ ਸਿਹਤ ਲਈ ਪ੍ਰੇਰਿਤ ਕੀਤਾ ਜਾਂਦਾ ਹੈ। ਤਕਰੀਬਨ 300 ਬੰਦਾ ਸਾਡੇ ਰੋਜ਼ wheat grass ਦਾ ਸੇਵਨ ਕਰਦਾ ਸੁਬਾਹ ਗੁਰਦੁਆਰੇ ਆ ਕੇ। ਬਹੁਤ ਚੰਗੀ ਗੱਲ ਹੈ, ਇਸ ਨਾਲ ਗੁਰੂ ਘਰ ਨਾਲ ਵੀ ਸੰਗਤ ਨਵੀਂ ਜੁੜੀ ਹੈ ਤੇ ਹੋ ਸਕਦਾ ਵੀ ਬੰਦੇ ਦਾ ਜੀਵਨ ਬਦਲ ਜੇ। ਤੇ ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ, ਇਹਦੇ ਨਾਲ ਪ੍ਰਬੰਧਕ ਕਮੇਟੀ ਦਾ ਵੀ ਸਹਿਯੋਗ ਆ, ਸਾਰੇ ਨਗਰ ਨਿਵਾਸੀਆਂ ਨੇ ਵੀ ਸਹਿਯੋਗ ਦਿੱਤਾ ਵੀਰਾਂ ਦਾ, ਤੇ ਚੜ੍ਹਦੀ ਕਲਾ ਵਾਲਾ ਕਾਰਜ ਹੈ। ਤੇ ਅਸੀਂ ਤਾਂ ਨੇ ਵੀ ਇਹ ਇਸੇ ਤਰ੍ਹਾਂ ਨਿਰੰਤਰ ਚੱਲਦੀ ਰਹੇ ਸੇਵਾ। ਤੇ ਵੀਰਾਂ ਨੂੰ, ਸੰਗਤ ਨੂੰ ਬੇਨਤੀ ਹੈ ਵੀ ਜਿਹੜੇ ਹਜੇ ਤੱਕ ਨਹੀਂ ਆਉਂਦੇ, ਉਹਨਾਂ ਨੂੰ ਵੀ ਬੇਨਤੀ ਵੀ ਆ ਕੇ ਲੰਗਰ ਵੀ ਛਕਿਆ ਕਰਨ ਤੇ ਵੀਰਾਂ ਦਾ ਵੱਧ ਤੋਂ ਵੱਧ ਸਹਿਯੋਗ ਕਰਨ ਸੇਵਾ ਦੇ ਵਿੱਚ ਵੀ, ਤੇ ਜਿਸ ਤਰ੍ਹਾਂ ਵੀ ਕੋਈ ਸਹਿਯੋਗ ਕਰ ਸਕਦਾ ਸਹਿਯੋਗ ਕਰਨ। ਤੇ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।